ਜਦੋਂ ਨਰਿੰਦਰ ਮੋਦੀ ਜੀ, ਅਮਿਤ ਸ਼ਾਹ ਜੀ ਤੇ ਉਹਨਾਂ ਦੇ ਮਨ 'ਚ ਪੰਜਾਬ ਪ੍ਰਤੀ ਕੀ ਆ, ਉਹ ਮੈਂ ਉਦੋਂ ਦੇਖਿਆ ਜਦੋਂ ਫਿਰੋਜ਼ਪੁਰ ਪ੍ਰਾਈਮ ਮਿਨਿਸਟਰ ਸਾਹਿਬ ਨੇ ਪ੍ਰੋਗਰਾਮ ਬਣਾਇਆ ਆਉਣ ਦਾ। ਉਹਨਾਂ ਨੇ ਮੀਂਹ, ਹਨੇਰੀ, ਤੂਫਾਨ, ਜਹਾਜ਼ ਬਠਿੰਡੇ, ਕੋਈ ਉੱਥੇ ਸਰਕਾਰ ਕਾਂਗਰਸ ਦੀ ਕੋਈ ਡੀਜੀਪੀ ਨਹੀਂ ਪਹੁੰਚਿਆ। ਦੇਖੋ, ਇੱਕ ਚੀਫ, ਇੱਕ ਪ੍ਰਾਈਮ ਮਿਨਿਸਟਰ ਸਾਹਿਬ ਆਏ ਹੋਣ, ਕੋਈ ਡੀਜੀਪੀ ਨਹੀਂ, ਕੋਈ ਚੀਫ ਸੈਕਟਰੀ ਨਹੀਂ, ਕੋਈ ਮੰਤਰੀ ਨਹੀਂ, ਤੇ ਪਰ ਇੰਨਾ ਉਹਨਾਂ ਦੇ ਮਨ 'ਚ ਸੀ ਵੀ ਮੈਂ ਆਹ ਚੀਜ਼ਾਂ ਲੈ ਕੇ ਆਇਆ ਅੱਜ ਪੰਜਾਬ ਲਈ, ਮੈਂ ਅਨਾਉਂਸਮੈਂਟ ਕਰਨੀ ਆ। ਉਹ ਬਠਿੰਡੇ ਤੋਂ ਬਾਈ ਰੋਡ ਨਿਕਲ ਗਏ ਗੱਡੀ, ਜਿਹੜਾ ਕਿ ਪ੍ਰਾਈਮ ਮਿਨਿਸਟਰ ਖਾਸ ਤੌਰ ਤੇ ਬਾਰਡਰ ਦੇ ਨਾਲ ਨਾਲ ਫਿਰੋਜ਼ਪੁਰ ਕਦੇ ਸਿਕਿਉਰਿਟੀ ਅਲਾਓ ਨਹੀਂ ਕਰਦੀ। ਉਹਨਾਂ ਨੇ ਸਭ ਕੁਝ ਪਰੇ ਤੋੜ ਕੇ ਪੰਜਾਬ ਖਾਤਰ ਉਹ ਬਾਈ ਰੋਡ ਨਿਕਲੇ। ਤੇ ਇੱਕ ਬਹੁਤ ਛੋਟੀ ਸਾਜ਼ਿਸ਼ ਕਰਕੇ, ਜਿਹਦੀ ਇਨਕੁਆਇਰੀਆਂ ਚੱਲ ਰਹੀਆਂ, ਬਹੁਤ ਛੋਟੀ ਸਾਜ਼ਿਸ਼ ਕਰਕੇ ਦਸ ਵੀਹ ਪੰਜਾਹ ਬੰਦੇ ਇੱਕ ਐਸੀ ਜਗ੍ਹਾ ਤੇ ਪੁਲ ਤੇ ਉਹ ਮੂਹਰੇ ਟ੍ਰੈਫਿਕ ਜਾਮ ਕਰਵਾਤੀ ਕਿ ਪ੍ਰਾਈਮ ਮਿਨਿਸਟਰ ਸਾਹਿਬ ਉੱਥੇ ਰੁਕ ਗਏ, ਉਹ ਅੱਗੇ ਨਹੀਂ ਜਾ ਸਕੇ। ਉਹ ਚ ਮੈਨੂੰ ਪਤਾ ਕਿੰਨੇ ਪਰਸੈਂਟ ਉਹਨਾਂ ਨੇ ਸਿੱਧੀ ਭਰਤੀ ਫੌਜ ਗਿਣਤੀ ਤਿੰਨ ਪਰਸੈਂਟ ਤੱਕ ਵੀ ਫੌਜ ਜਿਹੜੀ ਉਹ ਪੰਜਾਬ ਲਈ। ਸਭ ਤੋਂ ਵੱਡਾ ਦੇਸ਼ ਦਾ ਮਿਊਜ਼ੀਅਮ ਗੁਰੂ ਨਾਨਕ ਦੇਵ ਜੀ ਨਾਂ ਤੇ ਉਹਨਾਂ ਨੇ ਜਿੱਥੇ ਕਰਤਾਰਪੁਰ ਸਾਹਿਬ ਆਪਣਾ ਕੋਰੀਡੋਰ ਬਣਿਆ, ਉੱਥੇ ਸਟੀਲ ਹੱਬ ਆਫ ਇੰਡੀਆ ਜਿਹੜੀ ਉਹਨਾਂ ਨੇ ਬਣਾਉਣਾ ਸੀ ਆਪਣੇ ਗੋਬਿੰਦਗੜ੍ਹ, I T hub ਉਹਨਾਂ ਨੇ ਬਣਾਉਣਾ ਸੀ ਮੋਹਾਲੀ ਨੂੰ। ਇੱਥੇ ਤੱਕ ਗੱਲ ਕੀਤੀ ਸੀ ਏਮਸ ਜਾਂ ਇਹ ਤਾਂ ਬਹੁਤ ਉਹਨਾਂ ਨੇ ਹਰ ਇਹ ਵੀ ਸੋਚਿਆ ਸੀ ਵੀ ਜਿਹੜੇ ਧਰਮੀ ਫੌਜੀ ਨੇ ਜਿਹੜੇ ਆ ਗਏ, ਉਹਨਾਂ ਨੂੰ ਵੀ ਕਿਵੇਂ ਦੁਬਾਰਾ ਉਹਨਾਂ ਦੇ ਬੱਚਿਆਂ ਨੂੰ ਅੱਗੇ ਕਿਵੇਂ ਨੌਕਰੀਆਂ ਦੇਣੀਆਂ ਨੇ। ਇਹ ਤਾਂ ਮੈਂ ਤੁਹਾਨੂੰ ਬਹੁਤ ਛੋਟੀਆਂ ਗੱਲਾਂ ਦੱਸੀਆਂ। ਸਾਰਾ ਪੰਜਾਬ ਦਾ ਜਿਹੜਾ ਕਿਸਾਨ ਦਾ ਕਰਜ਼ਾ ਉਹ ਉਹਨਾਂ ਨੇ ਮਾਫ ਕਰਨ ਦੀ ਗੱਲ ਲੈ ਕੇ ਆਏ ਸੀ, ਤਿਆਰੀ ਕਰ। ਇੰਨਾ ਕੁਛ ਇੰਡਸਟਰੀ ਨੂੰ ਪੈਕੇਜ, ਜਿਵੇਂ ਜਿਵੇਂ ਬੱਦੀ ਜਾਂ ਹਿਮਾਚਲ ਜਾਂ ਹਿੱਲ ਸਟੇਟਸ ਜਾਂ ਇੰਡਸਟਰੀ ਨੂੰ ਰਿਬੇਟ, ਉਸੇ ਤਰੀਕੇ ਨਾਲ ਜਿਹੜੀਆਂ ਸਾਡੀਆਂ ਬਾਰਡਰ ਦੇ ਡਿਸਟ੍ਰਿਕਟ ਨੇ ਉਹਨਾਂ ਲਈ ਖਾਸ ਤੌਰ ਤੌਰ ਤੇ, ਚਾਹੇ ਉਹ ਫਿਰੋਜ਼ਪੁਰ ਆ, ਚਾਹੇ ਉਹ ਤਰਨ ਤਾਰਨ ਆ, ਚਾਹੇ ਸ਼੍ਰੀ ਅੰਮ੍ਰਿਤਸਰ ਸਾਹਿਬ ਆ, ਜਿੰਨੇ ਵੀ ਬਾਰਡਰ ਦੀਆਂ ਉਹਨਾਂ ਨੂੰ ਉਸੇ ਤਰੀਕੇ ਨਾਲ ਜਿਵੇਂ ਪਹਾੜਾਂ ਦੇ ਰਾਜਿਆਂ ਨੂੰ ਇੰਡਸਟਰੀ ਛੂਟ ਮਿਲਦੀ ਆ, ਬੜੇ ਤੋਂ ਬੜੇ ਪ੍ਰੋਜੈਕਟ ਵੀ ਉੱਥੇ ਆ ਸਕਣ, ਉਹ ਇੰਡਸਟਰੀ ਦੇ ਵਿੱਚ ਛੂਟ ਦਾ ਐਲਾਨ ਕਰ। ਹੋਰ ਪੁਲਿਸ ਦੀਆਂ ਉਹਨਾਂ ਨੇ ਕੰਪਨੀਆਂ ਵਧਾਉਣੀਆਂ ਸੀ। ਤੇ ਮੈਂ ਕੁਝ ਚੀਜ਼ਾਂ ਜਿਹੜੀਆਂ ਮੈਂ ਹਜੇ ਭੁੱਲ ਗਿਆ, ਦੁਬਾਰਾ ਤੁਹਾਨੂੰ ਦੱਸਾਂ। ਇਹ ਬੰਦਿਆਂ ਨੇ ਉਹਨਾਂ ਨੂੰ ਰੋਕਿਆ ਉੱਥੇ ਜਾਣ।
ਤੇ ਇਸ ਕਰਕੇ ਉਹ ਸੁਪਨਾ ਹੈ ਜਿਹੜਾ ਉਹਨਾਂ ਦਾ, ਉਹ ਦੁਬਾਰਾ ਸੱਚ ਹੋਵੇ, ਉਹ ਜੂਨ ਤੋਂ ਬਾਅਦ ਪੰਜਾਬ ਦੀ ਬੀਜੇਪੀ ਜਿਹੜੀ ਆ ਉਹ ਲੱਗੇਗੀ, ਜਦੋਂ ਅਸੀਂ ਆਪਣੇ ਆਪ ਨੂੰ ਤਕੜਾ ਇੱਕ ਚਿਹਰਾ ਸਾਰੇ ਬਣਾ ਕੇ ਲੈ ਕੇ ਜਾਵਾਂਗੇ ਤੇ ਆਪਣੇ ਆਪ ਉਹ ਚੀਜ਼ਾਂ ਜਿਹੜੀਆਂ ਸਾਰੀਆਂ।